ਸ਼ਲਾਘਾ ਦਾ ਅੱਧਾ ਸ਼ਾਰਟ ਲਫ਼ਜ਼ ਹੈ। ਉਹਦੇ ਗੁਣਾਂ ਦੀ ਸ਼ਲਾਘਾ ਕਰਨੀ, ਗੁਣਾਂ ਨੂੰ ਚੰਗਾ ਕਰਕੇ ਬਿਆਨ ਕਰਨਾ, ਉਹ ਸਲਾਹ ਹੈ। ਸਿਫਤ ਤਾਂ ਉਹਦੇ ਵਿੱਚ ਹੈ, ਖੂਬੀ। ਸਿਫਤ ਦਾ ਮਤਲਬ ਤਾਂ ਖੂਬੀ, ਖੂਬੀ ਉਹਦੇ ਵਿੱਚ ਹੈ। ਉਹ ਖੂਬੀਆਂ ਦਾ ਬਿਆਨ ਕਰਨਾ ਇਸ ਤਰੀਕੇ ਨਾਲ ਕਿ ਤੇਰੀਆਂ ਖੂਬੀਆਂ ਸਾਰੀਆਂ ਪਰਉਪਕਾਰੀ ਨੇ, ਸਾਡੇ ਤੇ ਪਰਉਪਕਾਰ ਕਰਨ ਵਾਲੀਆਂ ਸਾਰੀਆਂ ਖੂਬੀਆਂ ਨੇ ਤੇਰੇ 'ਚ। ਸਾਲਾਹ ਇਹਨੂੰ ਕਹਿੰਦੇ ਨੇ ਸਾਲਾਹ। ਸੱਚੀ ਤੇਰੀ ਸਿਫਤ, ਸਿਫਤ ਤੇਰੀ ਸੱਚੀ ਹੈ, ਬਿਲਕੁਲ ਠੀਕ ਹੈ। ਤੇਰੇ ਜਿਹੜੀ ਸਿਫਤ ਹੈ ਲਿਖੀ ਹੋਈ, ਕਹੀ ਹੋਈ, ਉਹ ਤੇਰੇ ਸਿਫਤ ਹੈ, ਐਵੇਂ ਨਹੀਂ ਕਹੀ ਹੋਈ ਸਿਫਤ। ਗੁਣ ਤੇਰੇ 'ਚ ਸਾਰੇ ਹੈ, ਔਰ ਜੇ ਉਹ ਤੂੰ ਦੀ ਸ਼ਲਾਘਾ ਕੀਤੀ ਉਹ ਵੀ ਫਿਰ ਸੱਚੀ ਹੈ। ਜੇ ਕਿਸੇ ਨੇ ਕਿਹਾ ਤੂੰ ਦਿਆਲੂ ਹੈ, ਦਿਆਲੂ ਤੂੰ ਹੈ ਤਾਂ ਕਿਹਾ, ਇਹ ਨਹੀਂ ਵੀ ਤੂੰ ਦਿਆਲੂ ਤਾਂ ਹੈ ਨਹੀਂ ਕਹਿ ਦਿੱਤਾ। ਹਾਂ, ਉਹਦੇ ਤੇ ਦਿਆਲੂ ਹੈ, ਉਹ ਕਹਿੰਦਾ ਦਿਆਲੂ ਹੈ, ਬਾਕੀਆਂ ਦੇ ਦਿਆਲੂ ਨਹੀਂ ਹੈ। ਤੂੰ ਸਭ ਦੇ ਉੱਤੇ ਦਿਆਲੂ ਹੈ, ਇਸ ਕਰਕੇ ਤੂੰ ਦਿਆਲੂ ਹੈ। ਜਿਹੜਾ ਕਿਸੇ ਥੋੜੇ ਜਿਹੇ ਬੰਦੇ ਤੇ ਦਿਆਲੂ ਹੈ, ਬਾਕੀਆਂ ਤੇ ਨਹੀਂ ਹੈ, ਉਹਨੂੰ ਦਿਆਲੂ ਨਹੀਂ ਕਿਹਾ ਜਾ ਸਕਦਾ। ਸੱਚੀ ਤੇਰੀ ਸਿਫਤ ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ। ਕੁਦਰਤ ਕੀ ਹੈ? ਕੁਦਰਤ ਅਸਲ ਦੇ ਵਿੱਚ ਉਹਦੀ ਸ਼ਕਤੀ ਹੈ। ਜਿਹੜੀ ਸ਼ਕਤੀ ਸੰਸਾਰ ਦੇ ਵਿੱਚ ਕੰਮ ਕਰਦੀ ਹੈ ਨਾ, ਕ੍ਰੀਏਟਰ ਸ਼ਕਤੀ ਹੈ ਜਿਹੜੀ, ਉਹ ਕੁਦਰਤ ਹੈ। ਕ੍ਰੀਏਟਰ ਦੀ ਸ਼ਕਤੀ ਹੈ ਜਿਹੜੀ, ਉਹਨੂੰ ਕੁਦਰਤ ਕਹਿੰਦੇ ਨੇ। ਉਹਦੀ ਜਿਹੜੀ ਕਲਾ ਹੈ, ਕਲਾ ਕਿਹਦੀ ਹੈ? ਕਲਾ ਅਕਲ ਦੀ ਕਲਾ ਹੀ ਕੰਮ ਕਰਦੀ ਹੈ ਉਹਦੀ। ਅਕਲ ਦੀ ਸ਼ਕਤੀ ਉਹ ਕੰਮ ਕਰਦੀ ਹੈ, ਕੋਈ ਸਰੀਰਕ ਸ਼ਕਤੀ ਕੰਮ ਨਹੀਂ ਕਰਦੀ। ਉਹਦੀ ਇੱਛਾ ਸ਼ਕਤੀ ਉਹ ਕੰਮ ਕਰਦੀ ਹੈ। ਜਿਵੇਂ ਸਾਡੇ ਦੇਹ ਦੀ ਸ਼ਕਤੀ ਹੋਰ ਹੈ, ਇੱਛਾ ਸ਼ਕਤੀ ਹੋਰ ਹੈ। ਸਰੀਰਕ ਸ਼ਕਤੀ ਅਲੱਗ ਚੀਜ਼ ਹੈ। ਸਰੀਰਕ ਸ਼ਕਤੀ ਨਾਲ ਅਸੀਂ ਤੁਰੇ ਫਿਰਦੇ ਹਾਂ। ਸਰੀਰਕ ਸ਼ਕਤੀ ਘਟ ਵੀ ਜਾਂਦੀ ਹੈ, ਵਧ ਵੀ ਜਾਂਦੀ ਹੈ, ਬਿਮਾਰ ਹੋ ਜਾ ਘਟ ਜਾਂਦੀ ਹੈ। ਬੁੱਧ ਬਲ ਹੋਰ ਚੀਜ਼ ਹੈ, ਸਰੀਰਕ ਬਲ ਹੋਰ ਚੀਜ਼ ਹੈ। ਸਰੀਰਕ ਬਲ ਮਾਇਆ ਦਾ ਬਲ ਹੈ। ਆਦਮੀਆਂ ਦੇ ਵਿੱਚ ਬੁੱਧ ਬਲ ਜ਼ਿਆਦਾ ਹੁੰਦਾ, ਸਰੀਰਕ ਬਲ ਥੋੜਾ ਹੁੰਦਾ।
ਕੋਈ ਜ਼ਰੂਰੀ ਨਹੀਂ ਬੁੱਧ ਬਲ ਦਾ ਸਰੀਰਕ ਬਲ ਨਾਲ ਸੰਬੰਧ ਹੋਵੇ। ਸਰੀਰਕ ਬਲ ਹੋਣਾ ਹੋਰ ਚੀਜ਼ ਹੈ। ਬੜੇ ਬੜੇ ਪਹਿਲਵਾਨ ਜਾਂ ਵੇਟ ਲਿਫਟਰ ਜਿਹੜੇ ਨੇ, ਉਹ ਤੇ ਅਕਲਮੰਦ ਨਹੀਂ ਹੁੰਦੇ। ਕੋਈ ਜ਼ਰੂਰੀ ਨਹੀਂ ਵੀ ਅਕਲਮੰਦ ਹੋਣ, ਉਹ ਬੁੱਧ ਬਲ ਉਹਨਾਂ ਕੋਲ ਜ਼ਿਆਦਾ ਹੋਵੇ। ਉਹ ਸਰੀਰਕ ਬਲ ਹੈ, ਅਲੱਗ ਗੱਲ ਹੈ। ਸੱਚੀ ਤੇਰੀ ਕੁਦਰਤ, ਤੇਰੀ ਕੁਦਰਤ ਦੀ ਜਿਹੜੀ ਸ਼ਕਤੀ ਹੈ ਉਹ ਹਮੇਸ਼ਾ ਰਹਿਣ ਵਾਲੀ ਹੈ। ਹੋਰ ਕਿਸੇ ਦਾ ਬੁੱਧ ਬਲ ਹਮੇਸ਼ਾ ਰਹਿਣ ਵਾਲਾ ਨਹੀਂ ਹੈ। ਜਿਹੜਾ ਇੱਕ ਹੈ, ਤੇਰਾ ਕਿਹਨੂੰ ਸੰਬੋਧਨ ਕੀਤਾ? ਤੇਰਾ ਕੀਤਾ ਇੱਕ ਨੂੰ ਸੰਬੋਧਨ। ਜਦੋਂ ਤੱਕ ਤੂੰ ਇੱਕ ਹੈ, ਤੇਰਾ ਸਰੂਪ ਇੱਕ ਹੈ, ਸਤ ਸਰੂਪ ਹੈ ਤੂੰ, ਉਦੋਂ ਤੱਕ ਤੇਰੀ ਜਿਹੜੀ ਕੁਦਰਤ ਹੈ ਸੱਚੀ ਹੈ। ਜਦ ਤੂੰ ਕਰੈਕ ਹੋ ਜਾਵੇਂ, ਦੋ ਹੋ ਜਾਵੇਂ, ਇੱਕ ਤੇ ਦਾਲ ਹੋ ਜਾਵੇਂ, ਫਿਰ ਨਹੀਂ ਰਹਿਣੀ, ਫਿਰ ਸੱਚੀ ਨਹੀਂ ਰਹਿਣੀ। ਜਿਹੜੇ ਦੁਨੀਆ ਦੇ ਵਿੱਚ ਜੀਵ ਨੇ, ਚੂੰਕਿ ਦਾਲ ਹੋਏ ਹੋਏ ਨੇ, ਇਹਨਾਂ ਦੀ ਸਿਫਤ ਸਲਾਹ ਸੱਚੀ ਨਹੀਂ ਹੈ। ਪਰ ਅਸੀਂ ਕਰਦੇ ਹਾਂ ਦੁਨਿਆਵੀ ਲੋਕ, ਦੁਨਿਆਵੀਆਂ ਦੀ ਸਿਫਤ ਸਲਾਹ, ਪੀਰ ਪੈਗੰਬਰਾਂ ਦੀ ਸਿਫਤ ਸਲਾਹ ਕੀਤੀ ਹੈ ਲੋਕਾਂ ਨੇ ਆਪਣੇ ਆਪਣੇ। ਅਸੀਂ ਹੁਣ Nanak ਦੀ ਸਿਫਤ ਸਲਾਹ ਇੰਨੀ ਕਰ ਦਿੱਤੀ, ਇਸ ਤਰੀਕੇ ਨਾਲ ਕਰਤੀ ਕਿ ਪਰਮੇਸ਼ਰ ਦੀ ਸਿਫਤ ਸਲਾਹ ਘੱਟ ਹੈ, Nanak ਦੀ ਜ਼ਿਆਦਾ। ਜਦ ਅਸੀਂ ਪਰਮੇਸ਼ਰ ਗਾਇਬ ਹੈ ਕਰਤਾ, Nanak ਰੱਖ ਲਿਆ, ਤੇ ਫਿਰ ਪਰਮੇਸ਼ਰ ਦੀ ਜਗ੍ਹਾ Nanak ਆ ਗਿਆ। ਇਹ ਸਿਫਤ ਸਲਾਹ ਝੂਠੀ ਹੋ ਗਈ, ਫਿਰ ਸੱਚੀ ਨਹੀਂ ਰਹੀ। ਸੱਚੀ ਸੱਚੇ ਦੀ ਸਿਫਤ ਸਲਾਹ ਜਿਹੜਾ ਸਦਾ ਰਹਿੰਦਾ ਉਹਦੀ ਸਿਫਤ ਸਲਾਹ ਸੱਚੀ ਹੈ। ਇਹ ਠੀਕ ਹੈ Nanak ਸਦਾ ਵਾਸਤੇ ਥਿਰ ਹੈ, ਹੋ ਗਿਆ। ਇਹ ਠੀਕ ਹੈ ਹੁਣ Nanak ਹੈ, ਹੁਣ ਵੀ ਹੈ ਸੱਚਖੰਡ ਦੇ ਵਿੱਚ, ਪਰ ਬੂੰਦ ਹੈ ਨਾ, ਸੰਗਤ ਦੇ ਵਿੱਚ ਇੱਕ ਮੈਂਬਰ ਹੈ, ਉਸ ਪਾਰਲੀਮੈਂਟ ਦਾ ਇੱਕ ਮੈਂਬਰ ਹੈ ਨਾ, ਉਹਦੀ ਆਪਣੀ ਮਰਜ਼ੀ ਕੋਈ ਨਹੀਂ, ਉਹਦੀ ਤਾਂ ਜਿਉਂਦੇ ਦੀ ਮਰਜ਼ੀ ਖਤਮ ਹੋ ਗਈ ਸੀ। ਆਪਣੀ ਮਰਜ਼ੀ ਤਾਂ ਉਹਨੇ ਜਿਉਂਦੇ ਨਹੀਂ ਛੱਡਤੀ ਸੀ, ਉਹ ਤਾਂ ਭਾਣੇ ਦੇ ਵਿੱਚ ਸੀ ਉਦੋਂ ਵੀ, ਹੁਣ ਵੀ ਭਾਣੇ 'ਚ। ਇਹ ਨੁਕਤਾ ਹੈ ਜਿਹੜਾ ਸਮਝ ਦੇ ਵਿੱਚ ਨਹੀਂ ਆ ਰਿਹਾ ਲੋਕਾਂ ਨੂੰ। ਇੱਥੋਂ ਆ ਕੇ ਕਹਿੰਦੇ ਨੇ ਵੀ ਉਹ ਰਲ ਗਿਆ ਜੀ ਸਮੁੰਦਰ 'ਚ, ਹੁਣ ਉਹ ਸਮੁੰਦਰ ਹੀ ਬਣ ਗਿਆ। ਉਹ ਕਿਵੇਂ ਬਣ ਗਿਆ ਸਮੁੰਦਰ? ਉਹ ਬੂੰਦ ਸਮੁੰਦਰ ਦੇ ਵਿੱਚ ਜਾ ਕੇ ਆਪਣਾ ਆਪਾ ਗਵਾ ਲੈਂਦੀ ਹੈ, ਆਪਣਾ ਨਾਮ ਮਿਟਾ ਲੈਂਦੀ ਹੈ, ਸਮੁੰਦਰ ਨਹੀਂ ਬਣਦੀ ਹੁੰਦੀ। ਉਹ ਕਬੀਰ ਦਾ ਜਿਹੜਾ ਪਹਿਲਾ ਸ਼ਬਦ ਹੈ ਇਹੀ ਕਹਿ ਰਿਹਾ ਹੈ, ਗੰਗਾ ਕੇ ਸੰਗ ਸਰਤਾ ਵਿਗੜੀ। ਇੱਕ ਛੋਟੇ ਜਿਹੇ ਨਾਲਾ ਆ ਕੇ ਗੰਗਾ 'ਚ ਪੈ ਗਿਆ, ਤੇ ਉਹ ਵਿਗੜ ਗਈ, ਖਤਮ ਹੋ ਗਈ। ਸੋ ਸਰਤਾ ਗੰਗਾ ਹੋਏ ਨਿਬੜੀ, ਉਹ ਗੰਗਾ ਹੀ ਬਣ ਗਈ, ਗੰਗਾ ਤਾਂ ਰਹਿ ਗਈ, ਸਰਤਾ ਨਹੀਂ ਰਹੀ। ਜੇ ਤਾਂ Nanak ਬਣ ਗਿਆ ਸਮੁੰਦਰ ਦਾ, ਤਾਂ ਸਮੁੰਦਰ ਦਾ ਨਾਮ ਬਦਲ ਕੇ ਹੁਣ Nanak ਹੋ ਜਾਣਾ ਚਾਹੀਦਾ। ਜੇ ਸਮੁੰਦਰ ਪਹਿਲਾਂ ਵੀ ਸਮੁੰਦਰ ਸੀ, ਹੁਣ ਵੀ ਸਮੁੰਦਰ ਹੈ, ਫਿਰ ਦਰਿਆ ਦਾ ਹੀ ਨਾਮ ਖਤਮ ਹੋਇਆ। ਸਮੁੰਦਰ ਦਾ ਨਾਮ ਤਾਂ ਪਹਿਲਾਂ ਵੀ ਸੀ। ਇਹ ਠੀਕ ਹੈ ਕਿ ਸਮੁੰਦਰ ਦੇ ਵਿੱਚ ਸਮਾ ਗਿਆ ਉਹ ਜਾ ਕੇ, ਪਰ ਸਮੁੰਦਰ ਰਹਿ ਗਿਆ।